ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿੱਧੂਸ ਬੁਟੀਕ ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸੋਹਣਾ ਜਿਹਾ ਜਿਹੜਾ ਆਪਣਾ ਪੰਜਾਬੀ ਵਿਰਸੇ ਵਾਲੀ ਲੁੱਕ ਹੈ ਜਿਹੜੀ, ਉਹ ਲੈ ਕੇ ਆਏ ਆ। ਤੇ ਸਾਰਾ ਕੁਝ ਹੈ ਜਿਹੜਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਔਨ ਆਰਡਰ ਰੈਡੀ ਹੋਇਆ ਹੋਇਆ ਹੈਗਾ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਗਿੱਧੇ ਦੀ ਟੀਮ ਦੇ ਲਈ ਹੈ ਜਿਹੜਾ ਆਪਣਾ ਸਾਰਾ ਆਰਡਰ ਹੈ ਜਾਣਾ ਹੈਗਾ। ਆਪਾਂ ਵੀਡੀਓ ਦੇ ਵਿੱਚ ਥੋੜਾ ਥੋੜਾ ਕਰਕੇ ਤੁਹਾਨੂੰ ਕਈ ਵੀਡੀਓਜ਼ ਦੇ ਵਿੱਚ ਦਿਖਾਵਾਂਗੇ, ਕਿਉਂਕਿ ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਐਡ ਕਰਨਾ ਤਾਂ ਵੀਡੀਓ ਥੋੜੀ ਜ਼ਿਆਦਾ ਲੰਬੀ ਹੋ ਜੂਗੀ। ਠੀਕ ਹੈ? ਹਾਂਜੀ, ਹੁਣ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇਹ ਜਿਹੜਾ ਪਹਿਲਾ ਸੂਟ ਹੈ ਉਹ ਦਿਖਾਉਣੇ ਆ। ਇਹ ਦੋਨੋਂ ਸੂਟ ਆਉਣਗੇ ਜਿਹੜੇ ਘੱਗਰੇ ਦੇ ਨਾਲ ਆਉਣਗੇ, ਠੀਕ ਹੈ? ਹਾਂਜੀ, ਇਹ ਰਹੂਗੀ ਆਪਣੀ ਸ਼ਰਟ, ਠੀਕ ਹੈ? ਐਦਾਂ ਦੀ ਸ਼ਰਟ ਹੈ ਜਿਹੜੀ, ਬਹੁਤ ਸੋਹਣਾ ਜਿਹਾ ਇਸ ਦਾ ਕਲਰ ਹੈ, ਟੋਮੈਟੋ ਰੈੱਡ ਕਲਰ ਰਹੂਗਾ ਇਸ ਦਾ, ਠੀਕ ਹੈ? ਜਿਹੜਾ ਆਪਣਾ ਸਟੱਫ ਆਊਗਾ, ਉਹ ਆਊਗਾ ਬਹੁਤ ਹੀ ਪਿਆਰਾ ਜਿਹਾ ਗਲੈਸ ਔਰਗੈਂਜਾ, ਠੀਕ ਹੈ? ਤੁਸੀਂ ਇਸ ਤੇ ਡਿਜ਼ਾਈਨ ਚੈੱਕ ਕਰ ਸਕਦੇ ਹੋ, ਲੇਸਿਸ ਦੇ ਨਾਲ ਇਸ ਤੇ ਡਿਜ਼ਾਈਨ ਦਿੱਤਾ ਹੋਇਆ। ਜਿੱਦਾਂ ਵੀ ਆਪਣੇ ਕਸਟਮਰ ਆਪਾਂ ਨੂੰ ਡਿਜ਼ਾਈਨ ਦਿੰਦੇ ਆ ਵੀ ਤੁਸੀਂ ਇਦਾਂ ਦਾ ਸੂਟ ਹੈ ਜਿਹੜਾ ਸਾਡਾ ਰੈਡੀ ਕਰਕੇ ਦੇਣਾ, ਆਪਾਂ ਬਿਲਕੁਲ ਸੇਮ ਲੁੱਕ ਦੇ ਵਿੱਚ ਉਹਨਾਂ ਨੂੰ ਸੂਟ ਰੈਡੀ ਕਰਕੇ ਦਿੰਨੇ ਆ, ਠੀਕ ਹੈ? ਇਹ ਜਿਹੜਾ ਆਪਣਾ ਆਰਡਰ ਆਊਗਾ, ਇਹ ਆਸਟ੍ਰੇਲੀਆ ਤੋਂ ਹੈ, ਠੀਕ ਹੈ? ਉੱਥੇ ਗਿੱਧੇ ਦਾ ਜਿਹੜਾ ਫੰਕਸ਼ਨ ਹੈ ਉਹ ਹੋ ਰਿਹਾ ਹੈ ਤੇ ਉੱਥੋਂ ਦੀ ਟੀਮ ਦੇ ਲਈ ਇਹ ਸਾਰਾ ਆਪਣਾ ਆਰਡਰ ਜਾ ਰਿਹਾ ਹੈ। ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਇਹ ਆਪਣੇ ਫੁੱਲ ਵਾਲੇ ਪਤਾਸੇ ਹੈ ਐਂਡ ਇਹ ਗੋਲ ਪਤਾਸੇ ਆ ਗਏ ਤੇ ਇੱਥੇ ਗੋਟਾ ਲੱਗਿਆ ਹੋਇਆ ਹੈਗਾ। ਇੱਕ ਇੱਕ ਲਾਈਨ ਦੋਨੋਂ ਪਤਾਸਿਆਂ ਦੀ ਆ ਗਈ। Then ਇਸ ਦੀਆਂ ਸਲੀਵਸ ਦੇ ਉੱਪਰ ਵੀ ਗੋਲ ਪਤਾਸੇ ਲੱਗੇ ਹੋਏ ਆ। ਜਿੱਦਾਂ ਵੀ ਆਪਣੇ ਕਸਟਮਰ ਨੇ ਆਪਾਂ ਨੂੰ ਡਿਜ਼ਾਈਨ ਦਿੱਤਾ, ਆਪਾਂ ਸੇਮ ਡਿਜ਼ਾਈਨ ਹੈ ਜਿਹੜਾ ਕ੍ਰੀਏਟ ਕਰਤਾ। ਇਸ ਤਰ੍ਹਾਂ ਦੀ ਲੁੱਕ ਆਊਗੀ। ਫਰੰਟ ਪੀਸ ਆ ਗਿਆ ਐਂਡ ਬੈਕ ਪੀਸ ਦੇ ਉੱਪਰ ਇਸ ਤੇ ਜਿਪ ਲੱਗੀ ਹੋਈ ਆ ਤੇ ਇਸ ਤਰ੍ਹਾਂ ਸਟੈਪ ਲਗਾ ਕੇ ਲਟਕਣ ਲੱਗੇ ਹੋਏ ਆ, ਠੀਕ ਹੈ? ਇਹ ਆ ਗਈ ਆਪਣੀ ਸ਼ਰਟ। ਇਦਾਂ ਦੀ ਸ਼ਰਟ ਰੈਡੀ ਹੋਈ ਆ। ਇਹ ਤੇ ਟੋਟਲੀ ਲੇਸਿਸ ਦਾ ਵਰਕ ਹੈਗਾ ਸਾਰਾ। Then ਇਸ ਦੀ ਬਾਟਮ ਆ ਗਈ, ਸੇਮ ਸਟੱਫ ਰਹੂ, ਸੇਮ ਕਲਰ ਰਹੂ, ਬਿਲਕੁਲ ਪਲੇਨ ਹੈ। ਓਕੇ, then ਆ ਗਿਆ ਇਹਦਾ ਦੁਪੱਟਾ। ਦੁਪੱਟੇ ਦਾ ਕਲਰ ਵੀ ਸੇਮ ਰਹੂਗਾ, ਚਿਨੂਨ ਦੇ ਵਿੱਚ ਇਸ ਦਾ ਸਟੱਫ ਰਹੂਗਾ ਐਂਡ ਇਸ ਦੇ ਉੱਪਰ ਵੀ ਫੁੱਲ ਵਾਲੇ ਪਤਾਸੇ ਆ ਜਿਹੜੇ ਉਹ ਲਗਾ ਕੇ ਸੈਂਟਰ ਦੇ ਵਿੱਚ ਇਸ ਨੂੰ ਡਿਜ਼ਾਈਨ ਕੀਤਾ ਗਿਆ ਹੈ। Then ਇਸ ਤੇ ਫੋਰ ਸਾਈਡ ਦੇ ਉੱਪਰ ਹੈ ਜਿਹੜੀ ਕਿਰਨ ਵਾਲੀ, ਪਲੇਨ ਕਿਰਨ ਵਾਲੀ ਲੇਸ ਲਗਾ ਕੇ ਉਸ ਨੂੰ ਬਹੁਤ ਸੋਹਣੀ ਜਿਹੀ ਫਿਨਿਸ਼ਿੰਗ ਦਿੱਤੀ ਗਈ ਹੈ। ਦੇਖੋ, ਇਸ ਤਰ੍ਹਾਂ ਜਿਹੜੇ ਸਟਾਰ ਵਾਲੇ ਆਪਣੇ ਪਤਾਸੇ ਆ ਨਾ, ਉਹ ਲਾ ਕੇ ਇਹਨੂੰ ਸੋਹਣੀ ਲੁੱਕ ਦਿੱਤੀ ਗਈ ਆ। ਇਹ ਆਪਣਾ ਇੱਕ ਫੁੱਲ ਸੂਟ ਰਹੂਗਾ ਤੇ ਇਸ ਦੇ ਨਾਲ ਇੱਕ ਦੁਪੱਟਾ ਐਂਡ ਇੱਕ ਘੱਗਰਾ ਜਿਹੜਾ ਉਹ ਅਲੱਗ ਤੋਂ ਰਹੂਗਾ।
ਇੱਕ ਦੁਪੱਟਾ ਤੇ ਇੱਕ ਜਿਹੜੀ ਬਾਟਮ ਹੈ ਉਹ ਬਿਲਕੁਲ ਸ਼ਰਟ ਦੇ ਨਾਲ ਦੀ ਰਹੂਗੀ ਤੇ ਇੱਕ ਦੁਪੱਟਾ ਤੇ ਘੱਗਰਾ ਅਲੱਗ ਦੇ ਵਿੱਚ ਐਦਾਂ। ਦੇਖੋ, ਪਹਿਲਾਂ ਮੈਂ ਦੁਪੱਟਾ ਦਿਖਾਉਣੀ ਆ ਤੁਹਾਨੂੰ, ਕਿਉਂਕਿ ਇਹ ਹੁੰਦਾ ਨਾ ਵੀ ਜਿੱਦਾਂ ਆਪਾਂ ਗਿੱਧੇ ਦੇ ਕਿਸੇ ਵੀ ਫੰਕਸ਼ਨ ਦੇ ਉੱਪਰ ਜਿੱਦਾਂ ਵੀ ਉਹਨਾਂ ਨੇ ਵੀਅਰ ਕਰਨਾ ਇਸ ਸੂਟ ਨੂੰ, ਉਹ ਸਿੰਪਲ ਲੁੱਕ ਦੇ ਵਿੱਚ ਬਾਟਮ ਦੇ ਨਾਲ ਵੀ ਵੀਅਰ ਕਰ ਸਕਦੇ ਆ ਤੇ ਆਪਣਾ ਕਿਸੇ ਹੋਰ ਫੰਕਸ਼ਨ ਦੇ ਜਿੱਥੇ ਉਹਨਾਂ ਨੂੰ ਜਿਵੇਂ ਗਿੱਧੇ ਦਾ ਜਾਂ ਜਾਗੋ ਦਾ, ਉੱਥੇ ਉਹ ਘੱਗਰੇ ਦੇ ਨਾਲ ਵੀ ਵੀਅਰ ਕਰ ਸਕਦੇ ਆ ਇਹਨੂੰ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਆਊਗਾ, ਫੁੱਲ ਵੈਲ ਦਾ ਦੁਪੱਟਾ ਰਹੂਗਾ। ਜਿਸ ਤਰ੍ਹਾਂ ਦਾ ਆਪਣਾ ਸਟੱਫ ਹੈ ਜਿਹੜਾ ਕਸਟਮਰ ਆਪਣਾ ਮੰਗਦਾ ਹੈ, ਆਪਾਂ ਸੇਮ ਹੀ ਸਟੱਫ ਦਿੰਨੇ ਆ ਉਹਨਾਂ ਨੂੰ। ਦੇਖੋ, ਇਹਦੀ ਜਿਹੜੀ ਲੁੱਕ ਹੈ, ਇਹਦਾ ਡਿਜ਼ਾਈਨ ਹੈ ਇਸ ਤਰ੍ਹਾਂ ਦਾ ਕ੍ਰੀਏਟ ਕੀਤਾ ਆਪਾਂ ਨੇ, ਦੋਨੋਂ ਤਰ੍ਹਾਂ ਦੇ ਪਤਾਸੇ ਲਗਾ ਕੇ ਤੇ ਵਿੱਚ ਜਿਹੜਾ ਗੋਟਾ ਲੱਗਿਆ ਹੋਇਆਗਾ ਤੇ ਫੋਰ ਸਾਈਡ ਪਲੇਨ ਕਿਰਨ ਵਾਲੀ ਲੇਸ ਦੀ ਫਿਨਿਸ਼ਿੰਗ ਰਹੂਗੀ। ਐਦਾਂ ਦਾ ਇਹ ਦੁਪੱਟਾ ਰਹੂਗਾ। ਦੁਪੱਟੇ ਦੀ ਜਿਹੜੀ ਕੱਟ ਰਹੂ ਆਪਣੇ ਕੋਲੇ, ਆਪਾਂ ਹਮੇਸ਼ਾ ਦੁਪੱਟਾ 2.5 ਮੀਟਰ ਦੀ ਕੱਟ ਦਾ ਰੈਡੀ ਕਰਦੇ ਹਾਂ। ਜੇਕਰ ਆਪਾਂ ਤੋਂ ਕਸਟਮਰ ਘੱਟ ਲੈਂਥ ਵਾਲਾ ਦੁਪੱਟਾ ਲੈਣਾ ਚਾਹੁੰਦਾ ਤਾਂ ਉਹ ਆਪਦੀ ਚੋਇਸ ਦੇ ਅਕੋਰਡਿੰਗ ਕਟਵਾ ਲੈਂਦਾ ਗਾ, ਮਤਲਬ ਕਿ ਦੁਪੱਟੇ ਦੀ ਲੈਂਥ ਜਿਹੜੀ ਘੱਟ ਵੀ ਕਰਵਾ ਲੈਂਦਾ। ਉਸੇ ਤਰ੍ਹਾਂ ਤੁਸੀਂ ਵੀ ਘੱਟ ਵੀ ਕਰਵਾ ਸਕਦੇ ਹੋ। ਵੈਸੇ ਤਾਂ ਦੁਪੱਟਾ ਜਿਹੜਾ 2.5 ਮੀਟਰ ਦੀ ਕੱਟ ਦਾ ਹੀ ਚੱਲਦਾ ਆ, ਠੀਕ ਹੈ। ਆਪਣੇ ਇੰਡੀਆ ਦੇ ਵਿੱਚ 2.25 ਮੀਟਰ ਦੀ ਕੱਟ ਵੀ ਚੱਲ ਜਾਂਦੀ ਆ। ਹਾਂਜੀ, then ਇਹਦਾ ਘੱਗਰਾ ਆਊਗਾ। ਘੱਗਰਿਆਂ ਦੇ ਵਿੱਚ ਉਹਨਾਂ ਨੇ ਲਾਸਟਿਕ ਹੈ ਜਿਹੜੀ ਉਹ ਅਟੈਚ ਕਰਵਾਈ ਹੈ, ਕਿਉਂਕਿ ਨਾਲੇ ਥੋੜੇ ਇਹ ਬੱਚੀਆਂ ਦੇ ਜਿਹੜੇ ਸੂਟ ਨੇਗੇ ਉਹ ਨੇ, ਉਹਨਾਂ ਨੂੰ ਨਾਲਿਆਂ ਦੀ ਪ੍ਰੋਬਲਮ ਪੈਂਦੀ ਆ। ਇਸ ਤਰ੍ਹਾਂ ਆਪਣਾ ਜਿਹੜਾ ਇਹ ਘੱਗਰਾ ਰੈਡੀ ਹੋਇਆਗਾ। ਇਹਦੇ ਵਿੱਚ ਵੀ ਦੋਨੇ ਤਰ੍ਹਾਂ ਦੇ ਪਤਾਸੇ ਨੇ ਤੇ ਗੋਟਾ ਜਿਹੜਾ ਉਹ ਪਹਿਲਾਂ ਥੋੜਾ ਜ਼ਿਆਦਾ ਚੌੜਾਈ ਦੇ ਵਿੱਚ, ਫਿਰ ਘੱਟ, ਫਿਰ ਉਸ ਤੋਂ ਘੱਟ, ਇਸ ਤਰ੍ਹਾਂ ਲੱਗਿਆ ਹੋਇਆ ਹੈਗਾ। ਇਹ ਆਪਣਾ ਘੱਗਰਾ ਰਹੂਗਾ। Then ਇਹ ਆ ਗਿਆ ਦੁਪੱਟਾ ਤੇ ਇਹ ਆ ਗਈ ਇਸ ਦੇ ਨਾਲ ਬਾਟਮ, ਓ ਸੌਰੀ, ਸ਼ਰਟ। ਇਸ ਤਰ੍ਹਾਂ ਦੇਖੋ, ਇਹ ਲੁੱਕ ਵੀ ਇਹਦੀ ਬਹੁਤ ਸੋਹਣੀ ਲੱਗ ਰਹੀ ਹੈ ਤੇ ਇਸ ਤਰ੍ਹਾਂ ਦੀ ਲੁੱਕ ਵੀ ਬਹੁਤ ਸੋਹਣੀ ਲੱਗ ਰਹੀ ਹੈ। ਬਹੁਤ ਹੀ ਸੋਹਣਾ ਜਿਹਾ ਹੈਵੀ ਜਿਹਾ ਸੂਟ ਹੈ ਜਿਹੜਾ ਰੈਡੀ ਹੋਇਆਗਾ ਗਿੱਧੇ ਦੇ ਲਈ। ਜਾਗੋ ਤੇ ਵੀ ਆਪਾਂ ਵੀਅਰ ਕਰ ਸਕਦੇ ਹਾਂ। ਹੋਪ ਤੁਹਾਨੂੰ ਇਹ ਸਾਰੇ ਸੂਟ ਵਗੈਰਾ ਨੇ ਜਿਹੜੇ ਨਾ ਸਾਰੇ ਪਸੰਦ ਆਉਂਦੇ ਹੋਣਗੇ, ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਜੋ ਵੀ ਸਾਡੀ ਕੋਈ ਮਿਸਟੇਕ ਹੁੰਦੀ ਹੈ, ਅਸੀਂ ਉਸ ਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਇਹ ਆਪਣਾ ਜਿਹੜਾ ਘੱਗਰੇ ਆਉਣਗੇ 7 ਮੀਟਰ ਦੀ ਕੱਟ ਦੇ ਬਣੇ ਹੋਏ ਹੈਗੇ ਸਾਰੇ। ਫੇਰ ਮਤਲਬ ਇਹਨਾਂ ਦਾ ਇਹ ਸੀ ਆਪਣਾ ਫਸਟ ਸੂਟ। Then ਆ ਗਿਆ ਬਾਗ ਦੇ ਨਾਲ, ਠੀਕ ਹੈ। ਪਹਿਲਾਂ ਆਪਾਂ ਬਾਗ ਚੈੱਕ ਕਰਵਾਉਣੇ ਆ।
ਦੇਖੋ, ਇਹ ਸਿਰਫ ਫਰੰਟ ਪੀਸ ਤੇ ਰੈਡੀ ਹੋਇਆ ਹੋਇਆ ਹੈਗਾ। ਇਸ ਤਰ੍ਹਾਂ ਦੀ ਜਿਹੜੀ ਇਹਦੀ ਲੁੱਕ ਹੈਗੀ ਬਾਗ ਦੀ, ਬਹੁਤ ਸੋਹਣੀ ਜਿਹੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਇਹਨੂੰ। ਇਹਦੀਆਂ ਸਲੀਵਸ ਵੀ ਇਸ ਤਰ੍ਹਾਂ ਵਰਕ ਨੇਗੀਆਂ, ਠੀਕ ਹੈ। ਤੇ ਚਾਕਾਂ ਦੇ ਉੱਪਰ ਆਪਾਂ ਔਰੇਂਜ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ, ਕਿਉਂਕਿ ਉਹਨਾਂ ਨੇ ਇਹਦੇ ਨਾਲ ਔਰੇਂਜ ਬਾਟਮ ਵੀ ਕਰਵਾਈ ਆ। ਉਹ ਆਪਣੀ ਹਲੇ ਸਟਿਚ ਹੋਣੀ ਰਹਿੰਦੀ ਹੈ। ਕਾਫੀ ਸਮਾਨ ਹਲੇ ਆਪਣਾ ਥੋੜਾ ਜਿਹਾ ਇੱਧਰ ਉੱਧਰ ਹੋਇਆ ਪਿਆ ਹੈਗਾ। ਜੋ ਵੀ ਮੇਰੇ ਹੱਥ 'ਚ ਆਈ ਜਾਂਦਾ, ਮੈਂ ਉਹਨਾਂ ਨੂੰ ਵੀਡੀਓ ਦੇ ਵਿੱਚ ਐਡ ਕਰੀ ਜਾਂਦੀ ਆ। ਤੇ ਇਹਦੇ ਨਾਲ ਉਹਨਾਂ ਨੇ ਘੱਗਰਾ ਵੀ ਕਰਵਾਇਆ ਹੈਗਾ, ਠੀਕ ਹੈ, ਉਹ ਵੀ ਆਪਾਂ ਦਿਖਾਵਾਂਗੇ। ਐਦਾਂ ਦਾ ਇਹ ਜਿਹੜਾ ਸਲੀਵਸ ਰਹਿਣਗੀਆਂ, ਉਹਨਾਂ ਤੇ ਵਰਕ ਰਹੂਗਾ ਪੂਰੇ ਫਰੰਟ ਪੀਸ ਤੇ, ਪੂਰਾ ਦਾ ਪੂਰਾ ਫਰੰਟ ਪੀਸ ਕਵਰ ਹੈਗਾ ਇਸ ਦਾ। ਤੇ ਇਹਦੇ ਚਾਕਾਂ ਦੇ ਉੱਪਰ ਨਾ ਇਸ ਤਰ੍ਹਾਂ ਦੇ ਲਟਕਣ ਲੱਗੇ ਹੋਏ ਨੇ, ਬਹੁਤ ਸੋਹਣੇ ਲਟਕਣ ਨੇ ਇਹ ਲੋਹੜੀ ਦੇ ਫੁੱਲਾਂ ਵਾਲੇ। Then ਇਸ ਦੇ ਬੈਕ ਸਾਈਡ ਤੇ ਵੀ ਸਟੈਪਸ ਲਗਾ ਕੇ ਉਹਨਾਂ ਨੂੰ ਇਦਾਂ ਦੀ ਡਿਜ਼ਾਈਨਿੰਗ ਦਿੱਤੀ ਗਈ ਹੈ, ਕਿਉਂਕਿ ਇਸ ਦੇ ਲਟਕਣ ਇੱਥੇ ਅਟੈਚ ਕਰਵਾਇਆ ਉਹਨਾਂ ਨੇ। ਕਾਫੀ ਦਿਨ ਤੋਂ ਅਸੀਂ YouTube ਦੇ ਉੱਪਰ ਕੁਝ ਵੀ ਅਪਲੋਡ ਨਹੀਂ ਕਰ ਰਹੇ ਸੀ, ਕਿਉਂਕਿ ਬਹੁਤ ਬਿਜ਼ੀ ਚੱਲ ਰਹੇ ਸੀ। ਹੁਣ ਸਾਰੀਆਂ ਵੀਡੀਓਜ਼ ਅਸੀਂ ਦੁਬਾਰਾ ਤੋਂ ਅਪਲੋਡ ਕਰ ਦੇਣੀਆਂ ਨੇ, ਜੋ ਵੀ ਆਪਾਂ ਕ੍ਰੀਏਟ ਕੀਤਾ, ਨਵਾਂ ਕੁਝ ਬਣਾਇਆ। ਇਹਦੇ ਨਾਲ ਜਿਹੜੀ ਆਪਣੀ ਦੁਪੱਟਾ ਰਹੂਗਾ, ਇਹ ਪਲੇਨ ਲੁੱਕ ਦੇ ਵਿੱਚ ਹੈ, ਕਿਉਂਕਿ ਇਹਦਾ ਦੂਸਰਾ ਦੁਪੱਟਾ ਹੈਵੀ ਲੁੱਕ ਦੇ ਵਿੱਚ ਹੈਗਾ। ਐਦਾਂ ਦਾ ਇਹ ਦੁਪੱਟਾ ਰਹੂਗਾ ਇਹਦਾ। ਫੋਰ ਸਾਈਡ ਤੇ ਪਲੇਨ ਕਿਰਨ ਵਾਲੀ ਲੇਸ ਹੈ, ਵਾਈਨ ਸ਼ੇਡ ਰਹੂਗੀ, ਠੀਕ ਹੈ। ਬਿਲਕੁਲ ਪਲੇਨ ਹੈ, ਸੈਂਟਰ ਦੇ ਵਿੱਚੋਂ ਸਟੱਫ ਇਸ ਦਾ ਰਹੂਗਾ ਵੈਲ ਦਾ। ਆਪਣੇ ਬਾਗ ਦਾ ਜਿਹੜਾ ਸਟੱਫ ਹੈ, ਉਹ ਹੈ ਖੱਦਰ ਦਾ, ਠੀਕ ਹੈ। ਇਹ ਆ ਗਿਆ ਇਹਦਾ ਘੱਗਰਾ। ਘੱਗਰਾ ਵੀ ਚੈੱਕ ਕਰ ਸਕਦੇ ਹੋ ਤੁਸੀਂ। ਇਸ ਤੇ ਕੋਈ ਪਤਾਸੇ ਵਗੈਰਾ ਦਾ ਕੋਈ ਡਿਜ਼ਾਈਨ ਨਹੀਂ ਹੈਗਾ, ਇਹ ਸਿੰਪਲ ਲੁੱਕ ਹੈ, ਜਸਟ ਲੇਸਸ ਦੇ ਨਾਲ। ਇਸ ਤਰ੍ਹਾਂ ਪਹਿਲਾਂ ਚੌੜੀ ਲੇਸ ਹੈ, ਫਿਰ ਉਸ ਤੋਂ ਘੱਟ, ਫਿਰ ਉਸ ਤੋਂ ਘੱਟ, ਇਸ ਤਰ੍ਹਾਂ ਤਿੰਨ ਲਾਈਨਾਂ ਨੇ ਜਿਹੜੀਆਂ ਲੇਸ ਦੀਆਂ ਡਿਜ਼ਾਈਨ ਕੀਤੀਆਂ ਗਈਆਂ ਨੇ, ਠੀਕ ਹੈ। ਬਹੁਤ ਸੋਹਣਾ ਗੋਟਾ ਹੈ ਇਹ। ਐਦਾਂ ਆਪਣਾ ਇਹ ਘੱਗਰਾ ਜਿਹੜਾ ਬਣਿਆ, ਉੱਪਰ ਆਊਗਾ ਜਿਹੜਾ ਇਸ ਤੇ ਪਲਾਸਟਿਕ ਹੀ ਪਾਈ ਹੋਈ ਹੈ, ਠੀਕ ਹੈ, ਕਿਉਂਕਿ ਬੱਚਿਆਂ ਦੇ ਸੂਟ ਨੇ ਸਾਰੇ ਘੱਗਰੇ ਵਾਲੇ, ਸੋ ਉਹਨਾਂ ਨੂੰ ਥੋੜੀ ਨਾਲਿਆਂ ਦੀ ਕੋਈ ਪ੍ਰੋਬਲਮ ਆਉਂਦੀ ਹੈ। ਸੋ ਉਹਨਾਂ ਨੇ ਜਿਹੜੀ ਇਹ ਇਲਾਸਟਿਕ ਹੈ ਉਹ ਪਵਾਈ ਆ। ਹਾਂਜੀ, ਜਿਹੜੀਆਂ ਆਪਣੀਆਂ ਬਾਟਮਸ ਵਗੈਰਾ ਇਹਨਾਂ ਦੇ ਨਾਲ ਆਪਾਂ ਨਾ ਉਹਨਾਂ ਨੂੰ ਐਜ਼ ਆ ਗਿਫਟ ਦੇ ਤੌਰ ਤੇ ਹੋਰ ਵੀ, ਕਿਉਂਕਿ ਇਹ ਕਾਫੀ ਟੀਮ ਦਾ ਆਰਡਰ ਸੀਗਾ ਤੇ ਕਾਫੀ ਜ਼ਿਆਦਾ ਸਮਾਨ ਸੀਗਾ, ਹਨਾ। ਸੋ ਆਪਾਂ ਇਹਨਾਂ ਦੇ ਨਾਲ ਆਪਾਂ ਨਾਲਿਆਂ ਦੇ ਵੀ ਮੁੱਠੇ ਦਿੱਤੇ ਆ ਉਹਨਾਂ ਨੂੰ, ਕਿਉਂਕਿ ਜਿੰਨਾ ਸਲਵਾਰਾਂ ਵਿੱਚ ਹੋਣ ਨਹੀਂ ਹੋਣੇ, ਸੋ ਉਧਰ ਥੋੜੀ ਪ੍ਰੋਬਲਮ ਆਉਂਦੀ ਆ ਲੈਣ ਦੀ। ਆਪਾਂ ਪਹਿਲਾਂ ਹੀ ਨਾਲ ਹੀ ਘੱਲ ਦੇਵਾਂਗੇ। ਤੇ ਜਿੱਦਾਂ ਇਹ ਥੋੜੇ ਥੋੜੇ ਪਤਾਸੇ ਆਪਣੇ ਸ਼ੀਸ਼ੇ ਆ ਗਏ, ਹਨਾ, ਮਿਰਰ ਹੁੰਦੇ ਆ ਜਿਹੜੇ ਇੰਨੂ ਉਹਨਾਂ ਦੇ, ਤੇ ਇਹ ਗੁੱਤ ਦੇ ਉੱਪਰ ਲਾਉਣ ਦੇ ਲਈ ਲੇਸਸ, ਜਿੱਦਾਂ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਿਆ ਹੋਇਆ ਪਰਾਂਦੀ ਦੀ, ਨੀਚੇ ਪਰਾਂਦੀ ਪਾ ਕੇ ਉੱਪਰ ਲੇਸਸ ਦਾ ਡਿਜ਼ਾਈਨ ਕਰਦੀਆਂ ਨੇ ਕੁੜੀਆਂ, ਹਨਾ, ਉੱਦਾਂ ਇਹ ਕੁਛ ਕੁ ਸਮਾਨ ਆਪਾਂ ਐਕਸਟਰਾ ਭੇਜ ਰਹੇ ਹਾਂ ਉਹਨਾਂ ਨੂੰ, ਕਿਉਂਕਿ ਜਿੱਥੇ ਵੀ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਲੱਗਦੀ ਹੈ ਤਾਂ ਉਹ ਕੁਛ ਨਾ ਕੁਛ ਐਡਜਸਟ ਕਰ ਲੈਣਗੇ। ਵੈਸੇ ਆਪਾਂ ਕੁਛ ਵੀ ਇਸ ਤਰ੍ਹਾਂ ਦਾ ਆਪਣੇ ਆਰਡਰ ਦੇ ਵਿੱਚ ਕ੍ਰੀਏਟ ਨਹੀਂ ਕੀਤਾ ਹੈਗਾ ਜੋ ਉਹਨਾਂ ਨੂੰ ਕੁਛ ਵੀ ਮਿਸਟੇਕ ਲੱਗੇ। ਹਾਂਜੀ, ਬਾਕੀ ਜੋ ਵੀ ਆਪਣੇ ਘੱਗਰੇ ਵਗੈਰਾ ਹੋਣਗੇ ਸਾਰੇ ਆਪਾਂ ਸਾਰੀਆਂ ਵੀਡੀਓਜ਼ ਦੇ ਵਿੱਚ, ਹੋਰ ਵੀਡੀਓਜ਼ ਅਪਲੋਡ ਕਰਾਂਗੇ, ਉਹਨਾਂ ਦੇ ਵਿੱਚ ਦਿਖਾਵਾਂਗੇ। ਇਹ ਸਾਰੀ ਜੁਐਲਰੀ ਹੈ ਜਿਹੜੀ, ਜੋ ਜੋ ਕਲਰ ਨੇ ਇਸ ਤਰ੍ਹਾਂ। ਇਹ ਲੋਟਨ ਵੀ ਆਪਾਂ ਉਹਨਾਂ ਨੂੰ ਦੇਵਾਂਗੇ ਨਾਲ। ਇਹ ਆ ਗਈ ਨੱਥ, ਜਿੱਦਾਂ ਦਾ ਉਹ ਸਮਾਨ ਚਾਹੁੰਦੇ ਸੀ। ਦੇਖੋ, ਕਲਿੱਪ ਆ ਗਏ, ਟਿੱਕਾ ਆ ਗਿਆ ਹਨਾ, ਪਿੱਪਲ ਪੱਤੀ ਆ ਗਈ ਤੇ ਇਹ ਚਬੂਲੀ ਵਾਲੇ ਟੌਪਸ ਆ ਗਏ। ਇਸ ਤਰ੍ਹਾਂ ਦੀ ਸਾਰੀਆਂ ਟਿੱਕੇ, ਚਬੂਲੀ ਵਾਲੇ ਟੌਪਸ ਹੋਰ ਆ ਗਏ, ਕਲਿੱਪ ਆ ਗਏ, ਮੋਰਨੀ ਵਾਲੇ ਆ ਗਏ ਹਨਾ, ਐਦਾਂ ਦੇ। ਇਹ ਆ ਗਈਆਂ ਆਪਣੀਆਂ ਜਿਹੜੀਆਂ ਮੋਹਰਾਂ ਹੁੰਦੀਆਂ ਨੇ, ਉਹ ਆ ਗਈਆਂ ਘੱਗਰਿਆਂ ਦੇ ਨਾਲ ਪਾਉਣ ਨੂੰ। ਇਹ ਟੀਮ ਦੇ ਲਈ ਆਪਾਂ ਪੂਰਾ ਇਹ ਸਮਾਨ ਵੀ ਭੇਜ ਰਹੇ ਹਾਂ ਉਹਨਾਂ ਦੇ ਲਈ। ਇਹ ਇਸ ਤਰ੍ਹਾਂ ਦੀਆਂ ਜੁਐਲਰੀ ਵੀ ਹੈ ਤੇ ਸੂਟਸ ਵੀ ਨੇ। ਬਾਕੀ ਆਪਾਂ ਸਾਰੇ ਸੂਟ ਵਗੈਰਾ ਨੇ ਜਿਹੜੇ ਆਪਾਂ ਹੋਰ ਵੀਡੀਓ ਦੇ ਵਿੱਚ ਲਿਆਵਾਂਗੇ। ਤੇ ਜੇਕਰ ਤੁਸੀਂ ਵੀ ਸੇਮ ਇਦਾਂ ਦਾ ਕੁਝ ਵੀ ਰੈਡੀ ਕਰਾਉਣਾ ਚਾਹੁੰਦੇ ਹੋ ਗਿੱਧੇ ਦੇ ਲਈ ਜਾਂ ਜਾਗੋ ਦੇ ਲਈ ਜਾਂ ਕੋਈ ਬਾਗ ਵਗੈਰਾ ਵੈਸੇ ਬਾਟਮਸ ਦੇ ਨਾਲ ਹਨਾ, ਪਲੇਨ ਬਾਟਮ ਦੇ ਨਾਲ, ਪਲੇਨ ਦੁਪੱਟੇ ਨਾਲ, ਤਾਂ ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋ। ਬਾਕੀ ਆਪਾਂ ਹੋਰ ਵੀਡੀਓਜ਼ ਦੇ ਵਿੱਚ ਲੈ ਕੇ ਸੋਹਣੇ ਸੋਹਣੇ ਸੂਟ ਘੱਗਰੇ ਜਿਹੜੇ ਹੋਰ ਰਹਿੰਦੇ ਆ, ਉਹ ਲੈ ਕੇ ਆਉਣੇ ਆਂਗੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।